ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਵਧੀਆ ਹਾਂ। ਤੇ ਮੈਂ ਤੁਹਾਨੂੰ ਪਤਾ ਕਿ ਸੂਰਤ ਆਇਆ ਹੋਇਆ ਸੀ। ਸੂਰਤ ਦੇ ਵਿੱਚ ਇਨਵਾਈਟ ਕੀਤਾ ਸੀ ਅਜਮੇਰਾ ਫੈਸ਼ਨ ਵਾਲਿਆਂ ਨੇ ਵੀ ਇੱਕ ਵਾਰ ਤੁਸੀਂ ਹੋ ਕੇ ਜਾਓ। ਕਾਫੀ ਮਤਲਬ ਪਿਛਲੇ ਸਾਲ ਦੀ ਅਗਸਤ ਤੋਂ ਲੈ ਕੇ ਹੁਣ ਤੱਕ ਲਗਾਤਾਰ ਕਾਲਸ ਸੀ, ਟਾਈਮ ਨਹੀਂ ਮਿਲਦਾ ਸੀ ਪਹਿਲਾਂ, ਕਿਉਂਕਿ ਅਸੀਂ ਤੁਹਾਨੂੰ ਪਤਾ ਲੰਡਨ ਚਲੇ ਗਏ ਸੀ। ਉਸ ਤੋਂ ਬਾਅਦ ਅਸੀਂ ਦਸੰਬਰ 'ਚ ਫੋਨ ਆਇਆ, ਫਿਰ ਉਦੋਂ ਇਬਾਦਤ ਆਈ ਸੀ ਸਾਡੇ ਕੋਲ। ਫਿਰ ਜਨਵਰੀ 'ਚ ਫਿਰ ਫੋਨ ਆਇਆ, ਫਿਰ ਉਦੋਂ ਮੈਂ ਟਾਲਤਾ, ਠੰਡ ਬੜੀ ਸੀ। ਹੁਣ ਇਹਨਾਂ ਦਾ ਫਿਰ ਫੋਨ ਆਇਆ ਤੇ ਮੈਂ ਕਿਹਾ ਇੱਕ ਵਾਰੀ ਜਾਣਾ ਚਾਹੀਦਾ ਹੈ, ਕਿਉਂਕਿ ਸੂਰਤ ਬਾਰੇ ਤਾਂ ਮੈਂ ਪੂਰੀ ਦੁਨੀਆ ਦੇ ਵਿੱਚ ਸੁਣਿਆ ਹੋਇਆ ਕਿ ਸੂਰਤ ਵਿੱਚ ਕੱਪੜਾ ਬੜਾ ਘੈਂਟ ਹੁੰਦਾ, ਵਾਕਈ ਬਹੁਤ ਘੈਂਟ ਹੁੰਦਾ। ਮੈਂ ਇੱਥੇ ਆ ਕੇ ਵਾਕਈ ਫਰਕ ਦੇਖਿਆ, ਵਧੀਆ ਚੀਜ਼ ਹੈਗੀ। ਹੁਣ ਮੈਂ ਹੋਟਲ 'ਚ ਆ ਗਿਆ, ਇਕੱਠੇ ਸ਼ੂਟ ਕਰ ਲਏ ਸੀ। ਸਵੇਰ ਦਾ ਤੁਰਿਆ ਹੋਇਆ, ਸਵੇਰ ਦਾ 2:30 ਵਜੇ ਉੱਠਿਆ, 4 ਵਜੇ ਘਰੋਂ ਨਿਕਲਿਆ, ਫਲਾਈਟ ਫੜੀ ਦਿੱਲੀ, ਦਿੱਲੀ 3 ਘੰਟੇ ਰੁਕਿਆ, ਸੂਰਤ, ਸੂਰਤ ਤੋਂ ਏਅਰਪੋਰਟ ਤੋਂ ਸਿੱਧਾ ਅਜਮੇਰਾ ਫੈਸ਼ਨਸ, ਉੱਥੇ ਸ਼ੂਟ ਕੀਤੇ ਲਗਾਤਾਰ। ਸ਼ਾਮ ਵੱਜ ਗਈ ਹੁਣ, ਮੰਨ ਲਓ 4 ਵੱਜ ਗਏ ਨੇ, ਲਗਾਤਾਰ ਸ਼ੂਟ ਕਰਦਾ ਰਿਹਾ। ਹੁਣ ਆਹ ਟਾਈਮ ਆ ਵੜਿਆ, ਮਤਲਬ ਸਵੇਰ ਦਾ 2:30 ਵਜੇ ਦਾ ਸਰੀਰ ਚੱਲ ਰਿਹਾ, ਹੁਣ ਐਂ ਹਾਲਤ ਹੋਈ ਪਈ ਵੀ ਸੋ ਜਾ। ਸੋ ਹੁਣ ਮੇਰਾ ਪਹਿਲਾਂ ਪਲਾਨ ਸੀ ਮੈਂ ਸੂਰਤ ਘੁੰਮੂੰਗਾ, ਕੁਝ ਚੀਜ਼ਾਂ ਦੇਖੂੰਗਾ, ਕੱਪੜਿਆਂ ਦੀ ਦੁਕਾਨਾਂ, ਕੁਝ ਲੈ ਲਾਂਗੇ ਕੱਪੜੇ, ਪਰ ਇੰਨੀ ਹਾਲਤ ਹੀ ਨਹੀਂ ਵੀ ਕਿਤੇ ਨਿਕਲ ਪਾਈਏ। ਸਵੇਰੇ ਦੇਖਦਾ ਵੀ ਸਵੇਰੇ ਮੇਰੇ ਕੋਲ, ਕਿਉਂਕਿ ਹੁਣ ਮੈਂ ਵਿਹਲਾ, ਫਿਰ ਇੱਕਦਮ ਫ੍ਰੀ ਹੋ ਗਿਆ, ਸਵੇਰੇ ਮੈਂ ਵਾਪਸ ਜਾਣਾ। ਸਵੇਰੇ ਮੇਰੀ ਕੱਲ੍ਹ 2:45 ਵਜੇ ਦੀ ਫਲਾਈਟ ਹੈ, ਮਤਲਬ 1 ਵਜੇ ਵੀ ਜੇ ਮੈਂ ਨਿਕਲਾਂ ਇੱਥੋਂ, 2 ਵਜੇ ਏਅਰਪੋਰਟ, ਨਹੀਂ ਯਾਰ, 1 ਵਜੇ ਨਿਕਲਾਂ, 2 ਵਜੇ ਏਅਰਪੋਰਟ, 2:45 ਦੀ ਫਲਾਈਟ ਹੈ, ਮਤਲਬ 12:30 ਨਿਕਲਣਾ ਪੈਣਾ ਮੈਨੂੰ ਇੱਥੋਂ, 12:30 ਤਾਂ 1:30, ਹਾਂ 12:30 ਨਿਕਲਣਾ ਪਏਗਾ ਮੈਨੂੰ ਇੱਥੋਂ। ਪਰ 12:30 ਜੇ ਨਿਕਲਣਾ ਪਏਗਾ, ਫਿਰ ਮੈਂ ਕਰਾਂਗਾ ਨਾ ਸਵੇਰੇ ਸਵੇਰੇ ਰੋਟੀ ਖਾ ਕੇ, ਬ੍ਰੇਕਫਾਸਟ ਕਰਕੇ 10 ਕੁ ਵਜੇ ਨਿਕਲ ਜਾਵਾਂਗੇ, 11 12 ਦੇਖ ਲਾਂਗੇ ਫਿਰ ਦੁਕਾਨਾਂ 'ਚ ਕੋਈ ਹੈ, ਕਿਰਨ ਨੂੰ ਪੁੱਛ ਲੈਂਦਾ ਵੀ ਜੇ ਉਹਨਾਂ ਨੂੰ ਕੁਛ ਚਾਹੀਦਾ ਤਾਂ ਲੈ ਜਾਂਦਾ, ਮੰਮੀ ਹੋਰਾਂ ਨੂੰ ਪੁੱਛ ਲੈਂਦਾ। ਪਰ 2 ਘੰਟਿਆਂ 'ਚ ਕੀ ਘੁੰਮਿਆ ਜਾਏਗਾ ਯਾਰ। ਸਵੇਰੇ ਦੇਖਦਾ ਜੇ ਫਰੈਸ਼ ਹੋਇਆ ਤਾਂ ਘੁੰਮ ਲਾਂਗੇ, ਨਹੀਂ ਤਾਂ ਫਿਰ ਕਿਉਂਕਿ ਇੱਥੇ ਐਵੇਂ ਹੈ ਨਾ, ਟੈਕਸੀ 'ਤੇ ਕਿੰਨਾ ਘੁੰਮ ਲਏ ਬੰਦਾ ਵੀ ਉਹ ਥਾਂ ਥਾਂ ਰੋਕ ਕੇ। ਆਪਣਾ ਵਹੀਕਲ ਹੁੰਦਾ ਬੰਦਾ ਤੁਰ ਫਿਰ ਲੈਂਦਾ ਹੈ ਨਾ। ਅਤੇ ਵੈਸੇ ਵੀ ਭੀੜ ਭੜੱਕੇ ਦੀ ਦੁਕਾਨਾਂ 'ਤੇ ਘੁੰਮਣਾ ਤਾਂ ਸਕੂਟਰੀ ਚਾਹੀਦੀ ਹੁੰਦੀ, ਮਿੰਟ 'ਚ ਬ੍ਰੇਕ ਮਾਰੀ ਤੁਰ ਪਏ, ਉਹ ਵਾਲਾ ਸੀਨ ਠੀਕ ਰਹਿੰਦਾ। ਅਤੇ ਹੁਣ ਮੈਂ ਕਰਾਂ ਐਡੀਟਿੰਗਸ ਕਰਨੀਆਂ ਨੇ ਕੱਲ੍ਹ ਵਲੋਗ ਦੀਆਂ, ਸੌਣਾ ਵੀ ਹੈ, ਓ ਹੋ ਹੋ ਹੋ। ਅਤੇ ਹੁਣ ਤੁਹਾਨੂੰ ਸਵੇਰੇ ਹੀ ਮਿਲਦਾ ਮੈਂ ਉੱਠ ਕੇ, ਜਿਸ ਟਾਈਮ ਮੈਂ ਤਿਆਰ ਹੋ ਕੇ ਏਅਰਪੋਰਟ ਲਈ ਰਵਾਨਾ ਹੋਵਾਂਗਾ ਜਾਂ ਬ੍ਰੇਕਫਾਸਟ ਕਰਾਂਗਾ। ਪਹਿਲਾਂ ਹੁਣ ਸੋ ਜਾ ਥੋੜ੍ਹੀ ਦੇਰ।
ਇਬਾਦਤ ਨੇ ਤਾਂ ਕੰਨਾਂ ਨੂੰ ਹੱਥ ਲਵਾ ਤੇ, ਮਤਲਬ ਇਹ ਆਪਣੇ ਪਾਪਾ ਨੂੰ ਇੰਨਾ ਕੁ ਜ਼ਿਆਦਾ ਮਿਸ ਕਰ ਰਹੀ ਆ ਨਾ, ਇੰਨਾ ਰੋਂਦੀ ਆ ਨਾ ਸੌਣ ਲੱਗਿਆ, ਕਿਉਂਕਿ ਇਹ ਸੌਂਦੀ ਹੀ ਛਿੱਪੀ ਕੋਲ ਆ। ਮੈਂ ਨਾ ਮੇਰੇ ਕੋਲ ਸੌਂਦੀ, ਨਾ ਮੰਮੀ ਕੋਲ ਸੌਵੇਂ। ਮੰਮੀ ਮੇਰੇ ਕੋਲ ਆਏ ਹੋਏ ਇੱਥੇ।
ਨਾ ਆਪਣੀ ਦਾਦੀ ਕੋਲ ਸੋਵੇ, ਨਾ ਮੇਰੇ ਕੋਲ ਸੋਵੇ। ਇਹ ਤਾਂ ਇਹਨੂੰ ਛਿੱਪੀ ਦੀ ਆਦਤ ਪਈ ਆ, ਪਤਾ ਨਹੀਂ ਮਤਲਬ ਉਹਦੀ ਗੋਦੀ ਪਹਿਚਾਣਦੀ ਆ ਛਿੱਪੀ ਦੀ ਕਿ ਜਾਂ ਫਿਰ ਮਤਲਬ ਇਹਨੂੰ ਛਿੱਪੀ ਦੇ ਨਾਲ ਇੰਨੀ ਅਟੈਚਮੈਂਟ ਆ, ਉਹਦੀ ਖੁਸ਼ਬੂ ਤੋਂ ਇਹਨੂੰ ਪਤਾ ਲੱਗ ਜਾਂਦਾ ਕਿ ਮੈਂ ਉਸ ਗੋਦੀ 'ਚ ਸੁੱਤੀ ਹੋਈ ਆ। ਜਿਵੇਂ ਛਿੱਪੀ ਸਵਾਉਂਦੇ ਆ ਸੇਮ ਉੱਦਾਂ ਹੀ ਸਵਾਉਂਦੀ ਆ ਮੈਂ ਵੀ, ਬਟ ਨਹੀਂ ਇਹਨੂੰ ਪਤਾ ਲੱਗ ਜਾਂਦਾ। ਮਤਲਬ ਇਹ ਤੁਰ ਤੁਰ ਕੇ, ਮੋਢੇ ਲਾ ਲਾ ਕੇ, ਕਦੀ ਇਹਨੂੰ ਝੂਲੇ 'ਚ ਪਾ ਕੇ, ਜਿੱਦਾਂ ਕਰ ਕਰਕੇ ਸਵਾਇਆ ਕਰ। ਪਰ ਕੱਲ੍ਹ ਰਾਤ 12 ਵਜੇ ਤੱਕ ਸਾਨੂੰ ਇਹਨੇ ਇੱਦਾਂ ਹੀ ਰੱਖਿਆ, ਜਾਗਦੀ ਰਹੀ, ਸੌਂਦੀ ਨਹੀਂ ਸੀ। ਤੇ ਜਦੋਂ ਛਿੱਪੀ ਹੁੰਦੇ ਆ, ਫਿਰ ਛਿੱਪੀ ਦੀ ਗੋਦੀ 'ਚ ਮਤਲਬ ਕਿ 5 ਮਿੰਟ ਦੇ ਅੰਦਰ ਅੰਦਰ ਸੌਂ ਜਾਂਦੀ ਜਦੋਂ ਉਹਨੂੰ ਨੀਂਦ ਆਈ ਹੋਵੇ। ਤੇ ਇਹ ਨੀਂਦ ਜਦੋਂ ਇਹਨੂੰ ਨੀਂਦ ਆਉਂਦੀ ਹੈ ਉਦੋਂ ਹੀ ਇਹ ਰੋਂਦੀ ਆ, ਅਦਰਵਾਈਜ਼ ਖੇਡਦੀ ਰਹਿੰਦੀ ਆ। ਤੇ ਜਦੋਂ ਇਹਨੇ ਸੌਣਾ ਸੀ ਉਦੋਂ ਰੋਂਦੀ ਸੀ। ਤੇ ਕੱਲ੍ਹ ਦਾ ਇਹਨੇ ਇੰਨਾ ਮਿਸ ਕੀਤਾ ਨਾ ਛਿੱਪੀ ਨੂੰ ਸੀਰੀਅਸਲੀ। ਤੇ ਉਹ ਜਦੋਂ ਛਿੱਪੀ ਵੀਡੀਓ ਕਾਲ ਕਰਦੇ ਸੀ ਨਾ, ਤੇ ਜਦੋਂ ਵੇਖਦੀ ਸੀ ਤੇ ਇੰਨੀਆਂ ਲੱਤਾਂ ਬਾਹਾਂ ਮਾਰਦੀ ਸੀ ਨਾ ਵੇਖ ਕੇ। ਹੁਣ ਬੈਠੀ ਉਹਨੂੰ ਮੈਂ ਇਹ ਕਿਹਾ, ਮੈਂ ਕਿਹਾ ਤੇਰੇ ਪਾਪਾ ਆ ਰਹੇ ਆ, ਪਹੁੰਚ ਗਏ ਛਿੱਪੀ, ਉਹਨਾਂ ਦੀ ਫਲਾਈਟ ਲੈਂਡ ਹੋ ਗਈ ਆ ਮੋਹਾਲੀ ਵਾਲੇ ਏਅਰਪੋਰਟ ਤੇ, ਤੇ ਆ ਰਹੇ ਹੋਣੇ ਹੁਣ ਕੈਬ ਕਰਕੇ। ਟਾਈਮ 9:30 ਹੋ ਗਿਆ, ਕਾਫੀ ਲੇਟ ਹੋ ਗਏ ਕਿਉਂਕਿ ਉਹਨਾਂ ਦੀ ਜਿਹੜੀ ਫਲਾਈਟ ਸੀ ਉਹ ਡਿਲੇ ਹੋ ਗਈ ਸੀ ਦਿੱਲੀ। ਤੇ ਹੁਣ ਮੈਂ ਇਹਨੂੰ ਲੰਮੇ ਪਾਇਆ ਆਪਣੇ ਲਾਗੇ, ਮੈਂ ਰੋਟੀ ਖਾ ਰਹੀ ਹਾਂ ਨਾਲ ਨਾਲ। ਇਬਾਦਤ, ਪਾਪਾ ਆ ਰਹੇ ਨੇ? ਪਾਪਾ, ਪਾਪਾ ਆ ਰਹੇ ਨੇ ਇਬਾਦਤ ਦੇ। ਹੈ ਸੋਨੇ, ਕਿੱਥੇ ਆ ਪਾਪਾ? ਹਾਂ, ਪਾਪਾ ਨੂੰ ਯਾਦ ਕਰਦਾ ਸੀ, ਉਦਾਸ ਹੋ ਗਿਆ ਸੀ ਪਾਪਾ ਤੋਂ ਬਿਨਾ। ਹੈਂ, ਪਾਪਾ ਤੋਂ ਬਿਨਾ ਉਦਾਸ ਹੋ ਗਿਆ ਸੀ ਮੇਰਾ ਸੋਹਣਾ ਪੁੱਤ। ਕੋਈ ਨਹੀਂ, ਪਾਪਾ ਆ ਰਹੇ ਨੇ ਅੱਜ, ਅੱਜ ਤੁਹਾਡੇ ਪਾਪਾ ਆ ਰਹੇ ਨੇ। ਹਾਂਜੀ ਹਾਂਜੀ। ਓਏ ਸੋਨੇ, ਕੀ ਖਾ ਰਹੇ ਹੋ? ਹੈਂ ਕੀ? ਆਏ ਹਾਏ ਆਏ ਹਾਏ, ਟੋਫੀ ਖਾ ਰਹੇ ਹੋ ਤੁਸੀਂ? ਹੂੰ, ਟੋਫੀ ਖਾ ਰਹੇ ਹੋ, ਟੋਫੀ। ਬਹੁਤ ਮਿਸ ਕੀਤਾ ਇਬਾਦਤ ਨੇ ਆਪਾਂ ਨੂੰ, ਪਾਪਾ ਨੂੰ, ਤੇ ਛਿੱਪੀ ਨੇ ਵੀ ਮਤਲਬ ਮੈਨੂੰ ਤੇ ਇਬਾਦਤ ਨੂੰ ਬਹੁਤ ਜ਼ਿਆਦਾ ਮਿਸ ਕੀਤਾ। ਮਤਲਬ ਉਹਨਾਂ ਨੇ ਵੀ ਸਾਨੂੰ ਇੰਨਾ ਜ਼ਿਆਦਾ ਮਿਸ ਕੀਤਾ। ਉਹ ਕਹਿੰਦੇ <laughs> ਮੈਨੂੰ ਕਹਿੰਦੇ ਮੈਂ ਮਤਲਬ ਸੋਲੋ ਟ੍ਰਿਪ ਕਰਨਾ ਇੱਕ ਵਾਰੀ। ਤੇ ਮੈਂ ਕਿਹਾ ਤੁਸੀਂ ਕੋਈ ਨਹੀਂ ਕਰਕੇ ਵੇਖ ਲਓ, ਤੁਹਾਨੂੰ ਪਤਾ ਲੱਗ ਜੂਗਾ, ਤੁਹਾਨੂੰ ਸਾਡੀ ਯਾਦ ਆਊਗੀ। ਤੇ ਉਹੀ ਗੱਲ ਹੋਈ, ਕਹਿੰਦੇ ਮੈਂ ਨਹੀਂ ਕਰਦਾ ਕਦੇ ਵੀ ਸੋਲੋ ਟ੍ਰਿਪ, ਤੁਹਾਡੇ ਨਾਲ ਹੀ ਕਰੂੰਗਾ। ਕਿਉਂਕਿ ਜਦੋਂ ਦੀ ਇਬਾਦਤ ਹੋਈ ਜਾਂ ਮੈਂ ਜਦੋਂ ਦੀ ਛਿੱਪੀ ਨਾਲ ਹੋਏ ਆ, ਆਪਾਂ ਇਕੱਠੇ ਜੁੜੇ ਆ, ਆਪਾਂ ਕਦੇ ਵੱਖ ਨਹੀਂ ਹੋਏ, ਮਤਲਬ ਇਕੱਠੇ ਰਹਿੰਦੇ ਹਾਂ ਆਪਾਂ ਹਰ ਟਾਈਮ, ਜੇ ਕਿਤੇ ਜਾਣਾ ਆਉਣਾ ਇਕੱਠੇ ਹੀ। ਤੇ ਇਸ ਕਰਕੇ ਉਹ ਫਸਟ ਟਾਈਮ ਸਾਨੂੰ ਛੱਡ ਕੇ ਗਏ ਤੇ ਉਹਨਾਂ ਨੇ ਵੀ ਇਬਾਦਤ ਨੂੰ ਬਹੁਤ ਮਿਸ ਕੀਤਾ, ਅਸੀਂ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਮਿਸ ਕੀਤਾ। ਇੱਕ ਦਿਨ ਹੀ ਸਾਨੂੰ ਇੱਦਾਂ ਲੱਗ ਰਿਹਾ ਜਿਵੇਂ ਹਫ਼ਤਾ ਹੋ ਗਿਆ ਉਹਨਾਂ ਗਿਆ ਨੂੰ। ਚਲੋ ਕੋਈ ਨਹੀਂ, ਹੁਣ ਆ ਰਹੇ ਆ ਤੇ ਮਿਲਦੇ ਆ ਛਿੱਪੀ ਨੂੰ। ਵਲੌਗ ਦਾ ਸ਼ੂਟ ਨਹੀਂ ਹੋ ਪਾਇਆ ਕਿਉਂਕਿ ਫਿਰ ਇਬਾਦਤ ਰੋਂਦੀ, ਫਿਰ ਕੰਮ ਵੀ ਕਰਨਾ ਹੁੰਦਾ ਘਰ ਦਾ, ਤਾਂ ਕਰਕੇ ਫਿਰ ਥੋੜ੍ਹਾ ਨਹੀਂ ਧਿਆਨ ਹੋ ਦਿੱਤਾ ਗਿਆ। ਚਲੋ ਮਿਲਦੇ ਆ ਛਿੱਪੀ ਆਉਂਦੇ ਆ ਤੇ।
ਲੋ ਜੀ, ਆਪਣੀ ਹੋ ਗਈ ਤਿਆਰੀ। ਕੱਲ੍ਹ ਦਾ ਉਹਨੂੰ ਕਿਹਾ ਸੀ ਕਿ ਆਪਾਂ ਪੈਣ ਲੱਗਿਆ, ਐਡੀਟਿੰਗ ਵਗੈਰਾ ਕੀਤੀ। ਐਡੀਟਿੰਗ ਕਰਨ ਤੋਂ ਬਾਅਦ ਦੋ ਚਾਰ ਫੋਨ, then late night ਕੰਮ ਬਹੁਤ, ਰਾਤ 12-1 ਵਜ ਗਿਆ ਸੌਂਦੇ ਸੌਂਦੇ। ਸਵੇਰੇ ਆਰਾਮ ਨਾਲ ਉੱਠਿਆ, ਇਸ਼ਨਾਨ ਪਾਣੀ ਕਰਕੇ ਤਿਆਰ ਹੋ ਕੇ ਹੁਣ ਆਪਾਂ ਨਿਕਲਣ ਲੱਗੇ ਹਾਂ। ਪਹਿਲਾਂ ਨੀਚੇ ਜਾ ਕੇ ਬ੍ਰੇਕਫਾਸਟ ਕਰ ਲਵਾਂ ਮੈਂ, ਠੀਕ ਹੈ। ਪਰ ਮੈਂ ਇਹ ਸੋਚ ਰਿਹਾ ਵੀ ਹੁਣ ਨੀਚੇ ਜਾਵਾਂਗਾ, ਫਿਰ ਉੱਪਰ ਆਵਾਂਗਾ, ਪਰ ਮੈਂ 12 ਵਜੇ ਨਿਕਲਣਾ, ਜੇ ਮੈਂ ਹੁਣ 9:30 ਹੋਏ ਨੇ, ਬ੍ਰੇਕਫਾਸਟ ਕਰਨ ਜਾਂਦਾ, 10:30 ਵਜੇ ਤੱਕ ਬ੍ਰੇਕਫਾਸਟ ਮਸਾਂ ਹੋਣਾ। ਫਿਰ ਮੈਂ ਸੋਚ ਰਿਹਾ ਵੀ ਸੂਰਤ ਵਿੱਚ ਇੱਕ ਗੇੜਾ ਮਾਰ ਆਵਾਂ ਲੰਘਦਾ ਲੰਘਦਾ, ਪਰ ਦੂਸਰਾ ਸੋਚਿਆ ਕੀ ਕਰਾਂਗਾ, ਰੂਮ ਵਿੱਚ ਹੀ ਆ ਜਾਂਦਾ। ਮੈਂ ਕਹਿੰਦਾ ਰੂਮ ਵਿੱਚ ਹੀ ਆਣਾ, ਬ੍ਰੇਕਫਾਸਟ ਕਰੀ ਆਣਾ, ਬਾਅਦ 'ਚ ਦੇਖਦੇ ਹਾਂ ਨਿਕਲਣਾ ਕਦੋਂ ਅੱਗੇ। ਲੋ ਜੀ, ਬ੍ਰੇਕਫਾਸਟ ਵਿੱਚ ਉਹੀ ਪਪੜੀਆਂ। ਸਟਾਰਟਿੰਗ ਵਿੱਚ ਫਰੂਟ ਛਕੋ, ਬਾਅਦ 'ਚ ਦੇਖਾਂਗੇ ਕੀ ਕਰਨਾ। ਇਹ ਕਾਊਂਟਰ ਹੈ ਇੱਧਰ ਫਰੂਟ ਦਾ, ਥੋੜ੍ਹਾ ਜਿਹਾ ਫਰੂਟ ਤੇ ਜੂਸ ਲਿੱਤਾ। ਆਹ ਪੰਜਾਬੀ ਥਾਲੀ ਦੇ ਵਿੱਚ ਛੋਲੇ ਭਟੂਰੇ ਹੈਗੇ ਇਹਨਾਂ ਕੋਲ ਅੱਜ। ਬਾਕੀ ਵਾਈਟ ਸੀ ਇਹਨਾਂ ਕਾਊਂਟਰ ਇਹਨਾਂ ਦਾ ਬ੍ਰੇਕਫਾਸਟ ਦਾ, ਦੋ ਤਿੰਨ ਚੀਜ਼ਾਂ ਨੇ, ਚਲੋ ਸਰ ਜਾਏਗਾ। ਲਓ ਜੀ, ਦਾਣਾ ਪਾਣੀ ਹੋ ਗਿਆ ਪੂਰਾ ਸੂਰਤ ਦਾ ਤੇ ਇੱਥੋਂ ਹੁਣ ਆਪਾਂ ਨਿਕਲੀਏ। ਮੈਂ ਚੱਲਿਆ ਜੀ ਏਅਰਪੋਰਟ ਤੇ। ਆ ਇੱਕ ਝੋਲਾ ਮੇਰੇ ਨਾਲ ਬਸ, ਐਡਾ ਕੁ ਬਸ। ਸੌਖਾ ਕੰਮ ਇਹ ਹੋ ਜਾਂਦਾ ਕਿ ਲਾਈਨਾਂ ਲੂਨਾਂ 'ਚ ਨਹੀਂ ਲੱਗਣਾ ਪੈਂਦਾ, ਕਿਉਂਕਿ ਮੈਂ ਪਹਿਲਾਂ ਟੈਚੀ ਜਿਹੀ ਲਿਆਉਣ ਲੱਗਾ ਸੀ ਰੋੜ੍ਹਨ ਵਾਲੀ। ਉਹਦੇ ਨਾਲ ਇੱਕ ਤਾਂ ਇਹ ਨੁਕਸਾਨ ਇਹ ਹੈ ਕਿ ਟੈਚੀ ਇਹ ਮੋਢੇ ਤੇ ਪਾਓ ਤੇ ਉੱਡੇ ਫਿਰੋ, ਵਧੀਆ। ਉਹ ਟੈਚੀ ਜਿਹੀ ਬਾਹਰ ਘੜੀਸਣੀ, ਏਅਰਪੋਰਟ ਦੇ ਅੰਦਰ ਲੈ ਕੇ ਜਾਣੀ ਸੌਖੀ ਹੈ, ਉੱਥੇ ਬੜਾ ਸੌਖਾ ਸੌਖਾ ਉਹਦਾ ਸੱਚੀ। ਬਾਹਰ ਹੈ ਨਾ ਗੱਡੀਆਂ ਗੁੱਡੀਆਂ 'ਚ ਰੱਖਣੀ ਉਰਾਂ ਪਰਾਂ, ਉੱਥੇ ਥੋੜ੍ਹਾ ਜਿਹਾ ਔਖਾ ਜਿਹਾ ਲੱਗਦਾ ਹੈ। ਮੋਢੇ ਵਾਲਾ ਬੈਗ ਮੈਨੂੰ ਵਧੀਆ ਜ਼ਿਆਦਾ ਲੱਗਿਆ। ਤੇ ਹੁਣ ਮੈਂ ਚੈੱਕ ਆਊਟ ਕਰਾਂ ਹੋਟਲ ਤੋਂ। ਇੱਕ ਰਾਤ ਹੀ ਲਈ ਆਇਆ ਸੀ ਮੈਂ, ਕੱਲ੍ਹ ਆਇਆ ਤੇ ਅੱਜ ਨਿਕਲ ਵੀ ਰਿਹਾ। ਤੇ ਪਿੱਛੇ ਮੇਰੀ ਇਬਾਦਤ ਬੜੀਆਂ ਚੰਘਾਣਾ ਚੱਕੀਆਂ ਹੋਈਆਂ ਉਹਨੇ, ਉਹ ਆਪਣੇ ਪਾਪਾ ਨੂੰ ਬਹੁਤ ਮਿਸ ਕਰ ਰਹੀ ਹੈ ਤੇ ਮੈਂ ਉਹਨੂੰ ਬਹੁਤ ਜ਼ਿਆਦਾ ਮਿਸ ਕਰ ਰਿਹਾ। ਤੇ ਸੱਚੀ ਦੱਸਾਂ, ਪਤਾ ਨਹੀਂ ਕੀ ਹਲੇ ਨਿੱਕੀ ਜਿਹੀ ਹੈ ਤੇ ਉਨਾ ਹੀ ਜ਼ਿਆਦਾ ਮੋਹ ਜ਼ਿਆਦਾ ਆਉਂਦਾ ਉਹਦਾ, ਹੈ ਨਾ। ਤੇ ਉਹ ਵੀ ਕਿਰਨ ਤੇ ਮੰਮੀ ਦੱਸ ਰਹੇ ਵੀ ਸਾਡੇ ਕੋਲ ਸੁੱਤੀ ਹੋਈ ਨਹੀਂ ਪੂਰੀ ਰਾਤ, ਉਹਨੇ ਪਰੇਸ਼ਾਨ ਕੀਤਾ ਵੀ ਹੈ ਨਾ ਜਿਵੇਂ। ਤੇ ਫਿਰ ਉਹਨਾਂ ਨੇ ਰਾਤ ਨੂੰ ਕੀ ਕੀਤਾ, ਮੈਨੂੰ ਵੀਡੀਓ ਕਾਲ ਲਾਈ ਮੰਮੀ ਹੁਣਾਂ ਨੇ। ਜਦੋਂ ਵੀਡੀਓ ਕਾਲ ਲਾਈ, ਰੋਂਦੀ ਰੋਂਦੀ ਇੰਨਾ ਹੱਸੀ ਉਹਨੇ, ਉਹਨੂੰ ਜਿਵੇਂ ਹਨਾ ਉਹਦੇ ਪਾਪਾ ਦਿਖ ਗਏ ਹੁੰਦੇ ਨੇ। ਮੈਂ ਕਿਰਨ ਨੂੰ ਕਿਹਾ, ਮੈਂ ਕਿਹਾ ਮੇਰੀ ਵੀਡੀਓ ਬਣਾ ਕੇ ਰੱਖ ਲੈਣੀ ਸੀ। ਤੇ ਉਹ ਹਨਾ ਵੀ ਹੁੰਦਾ ਕਿ ਕਿਉਂਕਿ ਜਦੋਂ ਇਬਾਦਤ ਆਈ ਸੀ ਇਸ ਦੁਨੀਆ ਦੇ ਵਿੱਚ, ਉਹਨੇ ਅੱਖਾਂ ਜਦੋਂ ਖੋਲ੍ਹੀਆਂ, ਸਭ ਤੋਂ ਪਹਿਲਾਂ ਮੈਨੂੰ ਵੇਖਿਆ ਸੀ। ਮੇਰੇ ਕੋਲ ਜ਼ਿਆਦਾ ਰਹੀ ਹੈ ਤੇ ਮੈਂ ਹੀ ਉਹਨੂੰ ਚੱਕੀ ਰੱਖਦਾ ਜ਼ਿਆਦਾ। ਸੌਂਦੀ ਮੇਰੇ ਕੋਲ ਹੈ ਤਾਂ ਸ਼ੋਰ ਹੈ ਕਿ ਉਹਨੇ ਸੌਣਾ ਮੇਰੇ ਕੋਲ ਹੀ ਹੈ। ਰਾਤ ਸੁੱਤੀ ਨਹੀਂ ਉਹ, ਪਰ ਰੋਂਦੀ ਰਹੀ ਵੀ ਹਨਾ ਜਿਵੇਂ, ਕਿਉਂਕਿ ਉਹਨੂੰ ਉਹ ਵਾਲਾ ਕੰਫਰਟ, ਉਹ ਵਾਲਾ ਟੱਚ ਨਹੀਂ ਮਿਲਿਆ ਉਹਦੇ ਜੋ ਉਹਦੇ ਪਾਪਾ ਤੋਂ ਮਿਲਦਾ ਹੈ ਨਾ। ਤੇ ਪਤਾ ਨਹੀਂ ਆਦਤ ਪੈ ਗਈ ਨਾ ਉਹਨੂੰ ਮੇਰੀ, ਕਿਉਂਕਿ ਮੈਂ ਹੀ ਸਵਾਨਾ। ਤੇ ਰਾਤ ਕਹਿੰਦੇ ਬਹੁਤ ਔਖੀ ਹੋਈ, ਰਾਤ 12-1 ਵਜੇ ਤੱਕ ਜਾਗਦੀ ਰੋਂਦੀ ਰਹੀ ਹੈ ਨਾ। ਫਿਰ ਰੋ ਰੋ ਕੇ ਵਿਚਾਰੀ ਥੱਕ ਕੇ ਸੋ ਗਈ ਤੇ ਮਿਸ ਕਰ ਰਹੀ ਹਾਂ। ਤਾਂ ਮੈਂ ਇਹ ਡਿਸੀਜਨ ਲਿੱਤਾ ਹੁਣ ਬਈ ਇਬਾਦਤ ਨੂੰ ਛੱਡ ਕੇ ਨਹੀਂ ਆਉਣਾ, ਨਹੀਂ ਆਉਣਾ, ਜਿੱਥੇ ਮਰਜ਼ੀ ਚਾਹੇ ਜਿੱਥੇ ਜਿੰਨੀ ਮਰਜ਼ੀ ਪ੍ਰਮੋਸ਼ਨ, ਜਿੰਨੀ ਮਰਜ਼ੀ ਦੂਰ ਜਾਣਾ। ਬੇਸਿਕਲੀ ਤਾਂ ਆਏ ਤਾਂ ਪ੍ਰਮੋਸ਼ਨ ਵਾਸਤੇ ਹੀ ਸੀ ਮੈਂ ਇੱਥੇ ਇਹਨਾਂ ਦੀ, ਤੇ ਓਬਵੀਅਸਲੀ ਤਾਂ ਮੈਂ ਵੈਸੇ ਵੀ ਦੇਖਣਾ ਚਾਹੁੰਦਾ ਸੀ ਵੀ ਕੀ ਹਿਸਾਬ ਕਿਤਾਬ ਹੈ, ਕਿਉਂਕਿ ਆਪਣੀਆਂ ਭੈਣਾਂ ਪੰਜਾਬ ਦੇ ਵਿੱਚੋਂ ਬਹੁਤ ਕੰਮ ਕਰ ਸਕਦੇ ਨੇ ਇੱਦਾਂ ਦਾ ਵੀ ਐਗਜ਼ੈਕਟ ਸਿਚੁਏਸ਼ਨ ਕੀ ਹੈ, ਨਾਲ ਉਹ ਵੀ ਪਤਾ ਲੱਗ ਗਈ ਤੇ ਨਾਲ ਪ੍ਰਮੋਸ਼ਨ ਵੀ ਹੋ ਗਈ, ਦੋਨੋਂ ਕੰਮ ਹੋ ਗਏ। ਤੇ ਹੁਣ ਆਹੀ ਸੋਚਿਆ ਜਾ ਰਿਹਾ ਕਿ ਚਲੋ ਪ੍ਰਮੋਸ਼ਨ ਹੋ ਗਈ, ਹੁਣ ਆਪਾਂ ਨਿਕਲੀਏ ਤੇ ਇਬਾਦਤ ਨੂੰ ਤੇ ਕਿਰਨ ਨੂੰ ਛੱਡ ਕੇ ਨਹੀਂ ਆਉਣਾ ਇਕੱਲਿਆਂ, ਇਕੱਠੇ ਹੀ ਆਵਾਂਗੇ ਜਿੱਥੇ ਜਾਵਾਂਗੇ ਹੁਣ।
ਨਿਕਲ ਪਏ ਨੇ ਆ ਜੀ ਸੂਰਤ ਤੋਂ ਹੁਣ ਵਾਪਸ ਨੂੰ ਏਅਰਪੋਰਟ ਵੱਲ ਨੂੰ। ਪਹਿਲਾਂ ਹੀ ਚੱਲੀਏ ਟਾਈਮ ਸਿਰ। ਇਸ ਟਾਈਮ ਵੱਜ ਗਏ ਨੇ 11:30, 12:15 ਪਹੁੰਚ ਜਾਵਾਂਗੇ। ਉਸ ਤੋਂ ਬਾਅਦ 2-2.5 ਘੰਟੇ ਦੀ ਵੇਟਿੰਗ ਹੈ, 2:45 ਫਲਾਈਟ ਹੈ, 2.5 ਘੰਟੇ ਦੀ ਵੇਟਿੰਗ ਹੈ। ਕੋਈ ਨਹੀਂ, ਆਰਾਮ ਨਾਲ ਉੱਥੇ ਟਾਈਮ ਟੱਪਾ ਲਾਂਗੇ। ਆਹ ਦੇਖੋ ਜੀ, ਸੂਰਤ ਦਾ ਇੰਟਰਨੈਸ਼ਨਲ ਏਅਰਪੋਰਟ। ਸੀਰੀਅਸਲੀ ਦੱਸਾਂ ਤੇ ਬਹੁਤ ਛੋਟਾ ਤੇ ਬਹੁਤ ਬੇਸਿਕ ਜਿਹਾ ਹੈਗਾ। ਇਹਨਾਂ ਨੇ ਆਹ ਕਲਰ ਦੇਖੋ ਕਿੰਨਾ ਗੰਦਾ ਕੀਤਾ ਹੋਇਆ, ਵੁੱਡ ਵਰਕ ਟਾਈਪ ਜਿਹਾ, ਬਾਹਰੋਂ ਬਹੁਤ ਗੰਦਾ ਲੱਗਦਾ ਹੈ। ਏਅਰਪੋਰਟ ਹੈ। ਹੁਣ ਆਪਾਂ ਚਲੀਏ ਤਾਂ ਅਰਾਈਵਲ ਹੋ ਗਿਆ, ਅਰਾਈਵਲ ਵੀ ਨੇੜੇ ਹੀ ਹੈ ਤੇ ਇੱਧਰ ਡਿਪਾਰਚਰ ਹੈ। ਚਲੋ ਜੀ, ਡਿਪਾਰਚਰ ਚਲੀਏ ਆਪਾਂ। ਹਾਂ ਬਾਬੂ, ਦੱਸੋ, ਉਦਾਸ ਹੋ ਗਏ ਸੀ ਤੁਸੀਂ? ਦੱਸੋ, ਹਾਂ, ਉਦਾਸ ਉਦਾਸ ਹੋ ਗਏ ਸੀ। ਮੈਂ ਵੀ ਉਦਾਸ ਹੋ ਗਿਆ ਸੀ। ਹਾਂਜੀ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ ਜਾਂਦੇ ਪਾਪਾ।
ਹਾਏ ਹਾਏ, ਖੁਸ਼ ਹੋ ਗਈ ਪਾਪਾ ਨੂੰ ਵੇਖ ਕੇ, ਉਧਰ ਹੀ ਸੀ ਪਾਪਾ ਤੋਂ ਬਿਨਾ।
ਹੁਣ ਨਹੀਂ ਜਾਂਦੇ ਪਾਪਾ, ਹੁਣ ਨਹੀਂ ਜਾਂਦੇ, ਹੁਣ ਨਹੀਂ ਜਾਂਦੇ, ਜਮਾ ਨਹੀਂ ਜਾਂਦੇ, ਪ੍ਰੋਮਿਸ। ਤੁਹਾਨੂੰ ਨਾਲ ਲੈ ਕੇ ਜਾਣਗੇ। ਹਾਂ ਹਾਂ ਬਾਬੂ, ਹਾਂ ਮੇਰੀ ਜਾਨ, ਮੇਰੀ ਜਾਨ, ਮੇਰੀ ਜਾਨ, ਮੇਰੀ ਜਾਨ, ਸੱਚੀ ਯਾਰ ਸਕੂਨ ਆ ਗਿਆ ਨਾ ਮਿਲ ਕੇ।
ਹਾਏ।
ਉਹ ਮੇਰਾ ਜੋਨਾ, ਮੇਰਾ ਪਾਪਾ, ਦੇਖਣਾ ਤਾਂ ਸਵਾਇਆ ਨਹੀਂ ਜਾਂਦਾ ਨਾ। ਪਾਪਾ ਨੇ ਮਿੰਟ ਚ ਜਵਾ ਜਾ ਗਏ ਨੇ, ਇੱਕੋ ਮਿੰਟ ਚ ਜਵਾ ਜਾ ਗਏ ਨੇ ਤੁਹਾਨੂੰ। ਹਾਂ, ਹਾਂਜੀ, ਹਾਂ ਮੇਰੀ ਜਾਨ, ਅੱਛਾ। ਲੋ ਜੀ, ਕੱਲ ਜਦੋਂ ਆਇਆ ਥਕਾਵਟ ਮੈਨੂੰ ਬਹੁਤ ਜ਼ਿਆਦਾ ਹੋਈ ਪਈ ਸੀ, ਮੈਂ ਤਾਂ ਅੰਦਰ ਹੀ ਡਿੱਗ ਗਿਆ ਬਸ ਆਪਣੀ ਕੁੜੀ ਨਾਲ। ਤੇ ਸਭ ਤੋਂ ਵੱਡੀ ਗੱਲ ਇਬਾਦਤ ਨਾਲ ਦੀ ਨਾਲ ਸੋ ਗਈ। ਮੈਂ ਕਿਹਾ ਸੀ ਨਾ ਉਹਨੇ ਸੋ ਜਾਣਾ ਹੈ ਮੰਮੀ,
ਸਾਡੇ ਤਾਂ ਨਹੀਂ ਸੌਂਦੀ ਤੇਰੀ ਧੀ।
ਸਾਡੇ ਤੋਂ ਨਹੀਂ ਸੌਂਦੀ ਤੇਰੀ ਧੀ ਕਹਿੰਦੇ। ਤੇ ਹੁਣ ਮੇਰੀ ਮੰਮੀ ਸਵੇਰੇ ਸਵੇਰੇ ਤਿਆਰ ਹੋਏ ਪਏ ਨੇ, ਕਹਿੰਦੇ ਮੈਨੂੰ ਬੱਸ ਚੜਾ ਕੇ ਆ, ਮੈਨੂੰ ਜ਼ਰੂਰੀ ਜਾਣਾ ਹੈ। ਇਹ ਬਸ ਵੇਟ ਕਰ ਰਹੇ ਸੀ ਮੈਂ ਕਦੋਂ ਪਹੁੰਚਾਂ। ਤੇ ਮੈਂ ਕਿਹਾ ਨਾ ਤੁਸੀਂ ਨਾ ਜਾਓ, ਕਹਿੰਦੇ ਨਾ ਮੈਨੂੰ ਚੜਾ ਕੇ ਆ, ਮੈਨੂੰ ਜ਼ਰੂਰੀ ਕੰਮ ਨੇ। ਪਤਾ ਨਹੀਂ ਇਹਨਾਂ ਨੂੰ ਕਿਹੜੇ ਜ਼ਰੂਰੀ ਕੰਮ ਪੈ ਗਏ ਨੇ ਇਹਨਾਂ ਨੂੰ, ਇਹਨਾਂ ਨੂੰ ਜਾਣਾ ਪੈ ਰਿਹਾ।
ਹੂੰ।
ਕੀ ਕੀ ਗੱਲ ਕੀ ਏ, ਭੱਜੇ ਜਾ ਰਹੇ ਹੋ? ਬਸ ਤੁਸੀਂ 2 ਦਿਨ ਲਈ ਆਏ ਸੀ, ਮੇਰੇ ਨਾਲ ਬੈਠੇ ਵੀ ਨਹੀਂ ਗਏ।
ਆ ਕੇ ਬੈਠਾਂਗੇ, ਹੁਣ ਮੈਂ ਜਾਣਾ ਹੈ। ਚੱਲ ਚੱਲ ਉੱਠ।
ਉਹਦੇ ਕਿੱਠੀ ਕਾਲੀ ਮਚਾਈ ਪਈ ਨੇ ਕਿਰਨ।
ਉਹ ਤੈਨੂੰ ਨਹੀਂ ਪਤਾ ਹੈਗਾ। ਮਾਰੀ ਜਾਂਦਾ, ਉੱਠ ਉੱਠ ਖੜਾ ਹੋ।
ਉਹ ਤੁਹਾਡੀ ਦੀ। ਚੱਲ ਵੀ ਜਿਉਣੇ ਆ, ਛੱਡ ਕੇ ਮੰਮੀ ਨੂੰ। ਚਾਬੀ ਕਿੱਥੇ ਕਿਰਨ?
ਧੁੱਪ ਦੇਖ ਕਿੰਨੀ ਨਿਕਲੀ ਗਈ ਬਾਹਰ।
ਧੁੱਪ ਨਿਕਲੀ ਵੀ ਓਏ,
ਮੈਂ ਤਾਂ ਦੇਖਣ ਦਾ ਸਵੇਰ ਹੀ ਹੋ ਰਹੀ ਤੁਹਾਡੀ ਬਣ।
ਸਹੀ ਗੱਲ ਏ।